ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਰਤ ਦਾ ਸਰਮੌਰ ਸੂਬਾ ਪੰਜਾਬ, ਜੋ ਕਦੇ ਦੇਸ਼ ਹੁੰਦਾ ਸੀ, ਇੱਥੋਂ ਦੀ ਖੁਸ਼ਹਾਲੀ, ਇੱਥੋਂ ਦੀਆਂ ਭਾਈਚਾਰਕ ਸਾਂਝਾਂ, ਇੱਥੋਂ ਦਾ ਸੱਭਿਆਚਾਰ, ਇੱਥੋਂ ਦੀ ਅਮੀਰੀ ਬਹੁਤ ਸਾਰੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਰੜਕਦੀ ਸੀ। ਯਾਦ ਰਹੇ, ਜਦੋਂ ਬ੍ਰਿਟਿਸ਼ ਸਰਕਾਰ ਨੇ ਹਿੰਦੁਸਤਾਨ ਦੇ ਵਿੱਚ ਆਪਣੇ ਪੈਰ ਪਸਾਰੇ ਤੇ ਸਾਰੀਆਂ ਸਟੇਟਾਂ ਨੂੰ ਗੁਲਾਮ ਬਣਾ ਲਿਆ, ਪਰੰਤੂ ਪੰਜਾਬ ਦੇ ਵਿੱਚ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਪੰਜਾਬ ਦੇ ਬਸ਼ਿੰਦੇ ਜੋ ਆਪਣੇ ਦੇਸ਼, ਆਪਣੀ ਕੌਮ, ਆਪਣੇ ਧਰਮ ਦੇ ਵਾਸਤੇ ਜਾਨਾਂ ਨਿਛਾਵਰ ਕਰਨ ਵਾਸਤੇ ਹਰ ਵੇਲੇ ਤਤਪਰ ਰਹਿੰਦੇ ਨੇ, ਉਹਨਾਂ ਦੀ ਚੜ੍ਹਤ ਬੜ੍ਹਤ ਦੇ ਅੱਗੇ ਅੰਗਰੇਜ਼ ਹਕੂਮਤ ਦੀ ਕੋਈ ਪੇਸ਼ ਨਾ ਗਈ। ਔਰ ਸਮਾਂ ਬਣਿਆ 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ। ਔਰ ਜਿਹੜੇ ਡੋਗਰੇ ਸੀ, ਉਹਨਾਂ ਦੀਆਂ ਘੋਰ ਗਦਾਰੀਆਂ ਦੇ ਕਾਰਨ ਇੱਕ ਸਮਾਂ ਇਹੋ ਜਿਹਾ ਆ ਗਿਆ ਜਦੋਂ 1849 ਨੂੰ ਪੰਜਾਬ ਵੀ ਅੰਗਰੇਜ਼ ਸਰਕਾਰ ਦੇ ਅਧੀਨ ਹੋ ਗਿਆ। ਬ੍ਰਿਟਿਸ਼ ਸਰਕਾਰ ਦੀਆਂ ਆਪ ਹੁਦਰੀਆਂ ਤੋਂ ਇਸ ਭਾਰਤ ਦੇ ਲੋਕ ਬਹੁਤ ਪਰੇਸ਼ਾਨ ਹੋ ਗਏ ਔਰ ਗੋਰਾ ਸਰਕਾਰ ਦੇ ਕੋਲੋਂ ਆਜ਼ਾਦੀ ਲੋਚਦੇ ਸੀ। ਆਲੇ ਦੁਆਲੇ ਤੋਂ ਹਕੂਮਤ ਦੇ ਵਿਰੁੱਧ ਬਾਗੀ ਸੁਰਾਂ ਉੱਠੀਆਂ ਔਰ ਪੰਜਾਬ ਦੇ ਬਸ਼ਿੰਦੇ ਸਿੱਖ ਭਾਈਚਾਰਾ, ਜਿਨ੍ਹਾਂ ਨੂੰ ਇਸ ਸਮੇਂ ਦੂਹਰੀ ਲੜਾਈ ਲੜਨੀ ਪੈ ਰਹੀ ਸੀ। ਇੱਕ ਤਾਂ ਅੰਗਰੇਜ਼ ਸਰਕਾਰ ਨੇ ਹਮ ਖਿਆਲੀ ਲੋਕਾਂ ਨੂੰ ਗੁਰਦੁਆਰਿਆਂ ਦੇ ਉੱਪਰ ਕਾਬਜ਼ ਕਰਾ ਦਿੱਤਾ। ਜਿਹੜੇ ਉਸ ਵੇਲੇ ਗੁਰਦੁਆਰਿਆਂ ਤੇ ਕਾਬਜ਼ ਹੋਏ ਸਾਧੂ ਮਹੰਤ ਸਨ, ਉਹ ਆਪ ਹੁਦਰੀਆਂ ਕਰਨ ਲੱਗ ਪਏ। ਉਹਨਾਂ ਦੇ ਕੋਲੋਂ ਗੁਰ ਅਸਥਾਨ ਵੀ ਆਜ਼ਾਦ ਕਰਵਾਉਣੇ ਸਨ ਤੇ ਦੂਜੇ ਪਾਸੇ ਅੰਗਰੇਜ਼ ਸਰਕਾਰ ਤੋਂ ਵੀ ਆਪਣੇ ਦੇਸ਼ ਨੂੰ ਮੁਕਤ ਕਰਵਾਉਣਾ ਸੀ। ਇਸ ਵਾਸਤੇ ਸਿੱਖਾਂ ਲਈ ਇਹ ਦੂਹਰੀ ਜੰਗ ਸੀ। ਇਸ ਜੱਦੋਜਹਿਦ ਵਿੱਚ ਖਾਸ ਕਰਕੇ ਬ੍ਰਿਟਿਸ਼ ਸਰਕਾਰ ਤੋਂ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਉਹ ਸਿੱਖਾਂ ਨੇ ਦਿੱਤੀਆਂ। ਔਰ ਗੁਰਮੁਖੋ, ਸਮਾਂ ਬਣਿਆ, ਗੋਰਾ ਸਰਕਾਰ ਨੇ ਆਪਣੇ ਕਾਲੇ ਹਿਰਦੇ ਦੀ ਨੀਤੀ ਦੇ ਮੁਤਾਬਕ, ਬਲਕਿ ਪਾੜੋ ਤੇ ਰਾਜ ਕਰੋ ਦੀ ਨੀਤੀ ਨੂੰ ਅਪਣਾਉਂਦਿਆਂ ਹੋਇਆਂ ਇਹ ਸੋਚਿਆ ਕਿ ਇੱਥੋਂ ਦੇ ਵਸਨੀਕ ਜਿਹੜੇ ਨੇ ਹਿੰਦੂਆਂ ਨੂੰ ਵੱਖਰਾ ਕੀਤਾ ਜਾਵੇ, ਮੁਸਲਮਾਨਾਂ ਨੂੰ ਵੱਖਰਾ ਕੀਤਾ ਜਾਵੇ, ਪੰਜਾਬ ਦੇ ਲੋਕਾਂ ਨੂੰ ਵੱਖਰਿਆਂ ਕੀਤਾ ਜਾਵੇ, ਕਿਉਂਕਿ ਇਹ ਦੇਸ਼ ਦੀ ਤਾਕਤ ਜਿਹੜੀ ਹੈ, ਇੱਥੋਂ ਦੀ ਅਖੰਡਤਾ ਜਿਹੜੀ ਹੈ, ਉਹਨੂੰ ਕਿਸੇ ਢੰਗ ਦੇ ਨਾਲ ਢਾਹ ਲਾਈ ਜਾਵੇ। ਔਰ ਇਸ ਸਮੇਂ ਦੇ ਵਿੱਚ ਦੋ ਬਹੁਤ ਹੀ ਜ਼ਿਆਦਾ ਲਾਲਚੀ, ਸੱਤਾ ਦੇ ਭੁੱਖੇ ਸੀ।
ਜਨਾਬ ਜਿਨਾਹ ਔਰ ਪੰਡਤ ਜਵਾਹਰ ਲਾਲ ਨਹਿਰੂ। ਇਹ ਅੰਗਰੇਜ਼ਾਂ ਦੀਆਂ ਗੱਲਾਂ ਵਿੱਚ ਆ ਗਏ। ਵੈਸੇ ਵੀ ਇਹਨਾਂ ਦੀ ਲਲਸਾ ਸੀ ਕਿ ਸਾਡਾ ਆਪਣਾ ਮੁਲਕ ਹੋਵੇ, ਉਸ ਮੁਲਕ ਦੇ ਅਸੀਂ ਪ੍ਰਧਾਨ ਮੰਤਰੀ ਹੋਈਏ। ਔਰ ਅੰਗਰੇਜ਼ਾਂ ਨੇ ਸਿੱਖਾਂ ਨੂੰ ਵੀ ਪੇਸ਼ਕਸ਼ ਕੀਤੀ ਵੱਖਰੇ ਹੋਮਲੈਂਡ ਦੀ, ਪਰੰਤੂ ਸਿੱਖ ਜਿਹੜੇ ਸੀ ਪੰਡਤ ਜਵਾਹਰ ਲਾਲ ਨਹਿਰੂ ਦੀਆਂ ਲੂੰਬੜ ਚਾਲਾਂ ਨੂੰ ਸਮਝ ਨਾ ਸਕੇ ਔਰ ਉਹਨਾਂ ਨੇ ਕਬੂਲ ਕਰ ਲਿਆ ਕਿ ਹਾਂ, ਅਸੀਂ ਇਹਨਾਂ ਲੋਕਾਂ ਦੇ ਨਾਲ ਹੀ ਰਹਿਣਾ ਚਾਹੁੰਦੇ ਹਾਂ। ਹਾਲੇ ਕਿ ਇਹ ਵੀ ਇਹਨਾਂ ਨੂੰ ਸੰਕੇਤ ਮਿਲ ਗਿਆ ਕਿ ਹਾਲੇ ਤੁਸੀਂ ਇਹਨਾਂ ਵਿਪਰ ਲੋਕਾਂ ਨੂੰ, ਬ੍ਰਾਹਮਣ ਲੋਕਾਂ ਨੂੰ ਗੁਲਾਮ ਹੋਇਆਂ ਦੇਖਿਆ, ਆਜ਼ਾਦ ਹੋਇਆਂ ਨਹੀਂ, ਪਰ ਇਹ ਗੱਲ ਨੂੰ ਸਮਝ ਨਾ ਪਾਏ। ਗੁਰਮੁਖੋ, 14 ਅਗਸਤ ਨੂੰ ਦੇਸ਼ ਦੀ ਵੰਡ ਹੋ ਗਈ ਔਰ ਪਾਕਿਸਤਾਨ ਦੇ ਵਸਨੀਕ ਲੋਕ ਕਹਿੰਦੇ ਨੇ, ਅੱਜ ਦੇ ਦਿਨ ਸਾਡਾ ਦੇਸ਼ ਆਜ਼ਾਦ ਹੋਇਆ। 15 ਅਗਸਤ ਨੂੰ ਹਿੰਦੁਸਤਾਨ ਦੇ ਲੋਕ ਕਹਿੰਦੇ ਨੇ, ਸਾਡਾ ਦੇਸ਼ ਆਜ਼ਾਦ ਹੋਇਆ। ਹਰ ਸਾਲ 14 ਅਗਸਤ ਤੇ 15 ਅਗਸਤ, ਇਹ ਦੋ ਦਿਨ ਦੋਹਾਂ ਮੁਲਕਾਂ ਦੇ ਵਿੱਚ ਬੜੀਆਂ ਰੱਜ ਕੇ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਮੁਬਾਰਕਬਾਦਾਂ ਦੇ ਢੇਰ ਲਾਏ ਜਾਂਦੇ ਨੇ। ਪਰ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ, ਜਿਸ ਦਿਨ ਇਹ ਵੰਡ ਹੋਈ, ਇਹਦੇ ਨਾਲ ਸਾਡਾ ਦੇਸ਼ ਆਜ਼ਾਦ ਨਹੀਂ ਹੋਇਆ। ਹਾਂ, ਬ੍ਰਿਟਿਸ਼ ਸਰਕਾਰ ਦੀ ਹਕੂਮਤ, ਉਹਦੀ ਗੁਲਾਮੀ ਤੋਂ ਆਜ਼ਾਦ ਜ਼ਰੂਰ ਹੋਇਆ ਹੈ, ਪਰ ਜੇ ਅਸੀਂ ਕਹੀਏ ਦੇਸ਼ ਆਜ਼ਾਦ ਹੋਇਆ ਤੇ ਇਹ ਸਰਾਸਰ ਗਲਤ ਹੈ, ਕਿਉਂਕਿ ਇਸ ਦਿਨ ਪੰਜਾਬ ਬਰਬਾਦ ਹੋਇਆ ਸੀ। ਪੰਜਾਬ ਦੇ ਦੋ ਟੁਕੜੇ ਹੋ ਗਏ। ਅੱਧਾ ਪੰਜਾਬ, ਜਿਹਨੂੰ ਅਸੀਂ ਲਹਿੰਦਾ ਪੰਜਾਬ ਕਹਿੰਦੇ, ਪਾਕਿਸਤਾਨ ਵਿੱਚ ਚਲਿਆ ਗਿਆ ਔਰ ਅੱਧਾ ਪੰਜਾਬ, ਜਿਹਨੂੰ ਅਸੀਂ ਚੜ੍ਹਦਾ ਪੰਜਾਬ ਕਹਿੰਦੇ, ਅੱਧਾ ਹਿੱਸਾ ਇਸ ਪਾਸੇ ਰਹਿ ਗਿਆ। ਔਰ ਜਦੋਂ ਇਹ ਪੰਜਾਬ ਦੀ ਵੰਡ ਹੋਈ ਤੇ ਜਿਹੜੇ ਮੁਸਲਮ ਭਾਈ ਸੀ, ਉਹ ਆਪਣੇ ਮਿਲੇ ਹੋਏ ਮੁਲਕ ਦੇ ਵਿੱਚ ਜਾਣਾ ਚਾਹੁੰਦੇ ਸੀ, ਹਿੰਦੁਸਤਾਨ ਨੂੰ ਛੱਡ ਕੇ ਪਾਕਿਸਤਾਨ ਦੇ ਵਿੱਚ। ਜਿਹੜੇ ਪਾਕਿਸਤਾਨ ਦੇ ਵਿੱਚ ਸਿੱਖ ਭਾਈਚਾਰਾ ਜਾਂ ਹਿੰਦੂ ਭਾਈਚਾਰਾ ਸੀ, ਉਹ ਆਉਣਾ ਚਾਹੁੰਦਾ ਸੀ ਚੜ੍ਹਦੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ। ਬਹੁਤ ਸਾਰੀਆਂ ਗਲਤ ਅਫਵਾਹਾਂ ਫੈਲਾਈਆਂ ਗਈਆਂ। ਵਸਦੇ ਰਸਦੇ ਘਰ ਉਜੜੇ ਤੇ ਉਜਾੜੇ ਗਏ, ਜ਼ਮੀਨ ਜਾਇਦਾਦਾਂ ਸਭ ਕੁਝ ਧਰਿਆ ਧਰਾਇਆ ਰਹਿ ਗਿਆ, ਧੀਆਂ ਭੈਣਾਂ ਦੀ ਇੱਜ਼ਤ ਆਬਰੂ ਰੋਲੀ ਗਈ। ਗੱਲ ਕੀ, ਇਹਨਾਂ ਦਿਨਾਂ ਦੇ ਵਿੱਚ ਖੂਨ ਦੀ ਰੱਜ ਕੇ ਹੋਲੀ ਖੇਡੀ ਗਈ। ਜਦੋਂ ਅਸੀਂ ਆਪਣੇ ਬਜ਼ੁਰਗਾਂ ਦੇ ਕੋਲੋਂ ਸੁਣਦੇ ਹਾਂ ਤੇ ਸੁਣਾਉਂਦਿਆਂ ਸੁਣਾਉਂਦਿਆਂ ਉਹਨਾਂ ਦੀਆਂ ਅੱਖਾਂ ਵੀ ਨਮ ਹੁੰਦੀਆਂ ਨੇ, ਗਲਾ ਭਰ ਆਉਂਦਾ ਹੈ ਤੇ ਸੁਣਨ ਵਾਲੇ ਦਾ ਹਿਰਦਾ ਵੀ ਇੱਕ ਵਾਰ ਅੰਦਰੋਂ ਤੜਪ ਉੱਠਦਾ ਹੈ। ਸੋ ਇਸ ਵਾਸਤੇ ਇਹ ਆਜ਼ਾਦੀ ਦਾ ਦਿਨ ਨਹੀਂ, ਇੰਜ ਕਹਿ ਲਈਏ ਪੰਜਾਬ ਦੀ ਬਰਬਾਦੀ ਦਾ ਦਿਨ ਹੈ। ਠੀਕ ਹੈ, ਜਿਹੜੇ ਲੋਕਾਂ ਦੀ ਮਨਸ਼ਾ ਹੈ, ਉਹਨਾਂ ਨੂੰ ਮੁਬਾਰਕ ਹੈ, ਪਰ ਪੰਜਾਬੀਓ, ਚਾਹੇ ਤੁਸੀਂ ਲਹਿੰਦੇ ਪੰਜਾਬ ਵਿੱਚ ਵਸਦੇ ਹੋ, ਚਾਹੇ ਤੁਸੀਂ ਚੜ੍ਹਦੇ ਪੰਜਾਬ ਦੇ ਵਿੱਚ, ਜੇ ਤੁਸੀਂ ਚੰਗੇ ਖਾਨਦਾਨ ਨਾਲ ਸੰਬੰਧ ਰੱਖਦੇ ਹੋ, ਬਲਕਿ ਤੁਹਾਡੀਆਂ ਰਗਾਂ ਦੇ ਵਿੱਚ ਉਹਨਾਂ ਦਾ ਖੂਨ ਹੈ ਜਿਹੜੇ ਆਪਣੇ ਦੇਸ਼, ਆਪਣੀ ਕੌਮ, ਆਪਣੇ ਧਰਮ ਲਈ ਆਪਣੀਆਂ ਜਾਨਾਂ ਨਿਛਾਵਰ ਕਰਨ ਵਾਲੇ ਸਨ ਤੇ ਜਿਨ੍ਹਾਂ ਦੇ ਨਾਲ ਇਹ ਦੇਸ਼ ਦੀ ਵੰਡ ਸਮੇਂ ਵਧੀਕੀਆਂ ਹੋਈਆਂ, ਉਜਾੜਾ ਹੋਇਆ, ਕਤਲੋ ਗਾਰਤ ਹੋਈ। ਸੋ ਇਹਨਾਂ ਪਰਿਵਾਰਾਂ ਨਾਲ ਜੇ ਅਸੀਂ ਸੰਬੰਧ ਰੱਖਦੇ ਹਾਂ ਤੇ ਸਾਨੂੰ ਕਦੇ ਵੀ ਮੁਬਾਰਕਬਾਦ ਨਹੀਂ ਦੇਣੀ ਚਾਹੀਦੀ ਕਿ ਅੱਜ ਦੇ ਦਿਨ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਬਲਕਿ ਮੈਂ ਫੇਰ ਕਹਿ ਦੇਵਾਂ, ਦੇਸ਼ ਬ੍ਰਿਟਿਸ਼ ਸਰਕਾਰ ਦੇ ਕੋਲੋਂ ਆਜ਼ਾਦ ਹੋਇਆ, ਉਹਨਾਂ ਦੀ ਹਕੂਮਤ ਦੇ ਕੋਲੋਂ, ਪਰ ਪੰਜਾਬ ਬਰਬਾਦ ਹੋਇਆ ਸੀ। ਅੱਜ ਵੀ ਉਸ ਬਰਬਾਦੀ ਦੇ ਸਿੱਟੇ ਸਾਡੇ ਸਾਹਮਣੇ ਨੇ। ਤਕਰੀਬਨ ਵਰਤਮਾਨ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਵੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਢਾਹ ਲਾਉਣ ਵਾਸਤੇ ਪੱਬਾਂ ਭਾਰ ਹੋ ਹੋ ਕੇ ਜ਼ੋਰ ਲਗਾਇਆ ਜਾ ਰਿਹਾ ਹੈ। ਇੱਥੋਂ ਦੀਆਂ ਫਸਲਾਂ, ਇੱਥੋਂ ਦੀਆਂ ਨਸਲਾਂ ਨੂੰ ਕਿਵੇਂ ਤਬਾਹ ਕਰਨਾ ਹੈ, ਇੱਥੋਂ ਦੀ ਕਿਸਾਨੀ, ਇੱਥੋਂ ਦੀ ਮਜ਼ਦੂਰੀ, ਇੱਥੋਂ ਦੀ ਜਵਾਨੀ ਨੂੰ ਕਿਵੇਂ ਬਰਬਾਦ ਕਰਨਾ ਹੈ। ਬਲਕਿ ਅੱਜ ਵੀ ਮੈਨੂੰ ਕਹਿਣ ਤੋਂ ਸੰਕੋਚ ਨਹੀਂ, ਕੇਂਦਰ ਸਰਕਾਰ ਦੇ ਅੰਦਰ ਪੰਜਾਬ ਦੇ ਭਲੇ ਵਾਸਤੇ ਕੁਝ ਸੋਚਿਆ ਨਹੀਂ ਜਾਂਦਾ, ਸਗੋਂ ਪੰਜਾਬ ਨੂੰ ਢਾਹ ਲਾਉਣ ਦੀਆਂ ਕੋਝੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਔਰ ਮੈਂ ਇਹ ਵੀ ਕਹਿ ਦੇਵਾਂ, ਚਾਹੇ ਉਹ ਦੇਸ਼ ਦੀ ਸਰਕਾਰ ਹੋਵੇ ਤੇ ਚਾਹੇ ਉਹ ਸਟੇਟ ਦੀ ਸਰਕਾਰ ਹੋਵੇ, ਅੱਜ ਵੀ ਦੇਸ਼ ਸਟੇਟ ਦੇ ਅੰਦਰ ਰੱਜ ਕੇ ਬੇਰੁਜ਼ਗਾਰੀ ਹੈ, ਜਿਸ ਕਾਰਨ ਕਰਕੇ ਮਾਪਿਆਂ ਦੀ ਇਕਲੌਤੀਆਂ ਔਲਾਦਾਂ ਵਿਦੇਸ਼ਾਂ ਦੇ ਵਿੱਚ ਰੋਜੀ ਰੋਟੀ ਵਾਸਤੇ ਜਾ ਰਹੀਆਂ ਨੇ ਔਰ ਦੂਹਰੇ ਮਾਪਦੰਡ ਵਰਤੇ ਜਾਂਦੇ ਨੇ। ਕਈ ਵੱਡੇ ਵੱਡੇ ਕ੍ਰਿਮੀਨਲ ਲੋਕ ਜਿਹੜੇ ਜੇਲ੍ਹਾਂ ਵਿੱਚ ਸੀ, ਉਹਨਾਂ ਨੂੰ ਬਾਹਰ ਕੱਢ ਕੇ ਮੰਤਰੀ ਪਦਾਂ ਤੱਕ ਪਹੁੰਚਾ ਦਿੱਤਾ ਗਿਆ। ਪਰ ਲੰਮੇ ਸਮੇਂ ਤੋਂ ਆਪਣੇ ਧਰਮ ਦੀ ਲੜਾਈ ਲੜ ਰਹੇ ਸਿੱਖ, ਪੰਜਾਬੀ, ਮੈਂ ਤੇ ਬੇਨਤੀ ਕਰਾਂ, ਕੋਈ ਵੀ ਘੱਟ ਗਿਣਤੀ ਵਾਲਾ ਹੋਵੇ, ਚਾਹੇ ਮੁਸਲਿਮ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਸਿੱਖ, ਅੱਜ ਬਹੁ ਗਿਣਤੀ ਸਰਕਾਰ ਦੇ ਵੱਲੋਂ ਉਹਨਾਂ ਨਾਲ ਵਧੀਕੀਆਂ ਹੋ ਰਹੀਆਂ। ਲੰਮੇ ਸਮੇਂ ਤੋਂ ਸਿੱਖ ਜੁਝਾਰੂ ਯੋਧੇ ਜੇਲ੍ਹਾਂ ਦੇ ਵਿੱਚ ਗਲ ਸੜ ਰਹੇ ਨੇ, ਜਿਨ੍ਹਾਂ ਨੇ ਬਣਦੀ ਹੋਈ ਸਜ਼ਾ ਨੂੰ ਦੂਹਰੀ ਦੂਹਰੀ, ਤੀਹਰੀ ਤੀਹਰੀ ਵਾਰ ਜਿਹੜਾ ਹੈ ਉਹ ਕੱਟ ਲਿਆ ਹੈ, ਅੱਜ ਵੀ ਜੇਲ੍ਹਾਂ ਦੇ ਵਿੱਚ ਨੇ। ਅਸੀਂ ਕਿਹੜੇ ਢੰਗ ਦੇ ਨਾਲ ਕਹੀਏ ਕਿ ਅੱਜ ਦੇ ਦਿਨ ਦੇਸ਼ ਆਜ਼ਾਦ ਹੋਇਆ ਸੀ, ਆਪ ਸਾਰਿਆਂ ਨੂੰ ਮੁਬਾਰਕਾਂ? ਕਿਵੇਂ ਕਹੀਏ? ਕਿਉਂਕਿ ਅੱਜ ਦੇ ਦਿਨ ਪੰਜਾਬ ਬਰਬਾਦ ਹੋਇਆ ਸੀ ਤੇ ਉਸ ਬਰਬਾਦੀ ਦੇ ਚਿੰਨ੍ਹ, ਉਸ ਬਰਬਾਦੀ ਦੇ ਲਕਸ਼ ਅੱਜ ਵੀ ਜਿਵੇਂ ਦੇ ਤਿਉਂ ਹੀ ਨਹੀਂ, ਬਲਕਿ ਉਹਨਾਂ ਵਿੱਚ ਵਾਧਾ ਹੋਇਆ। ਇਸ ਵਾਸਤੇ ਮੈਂ ਬੇਨਤੀ ਕਰਾਂਗਾ ਭਾਈ, ਅੱਜ ਦੇ ਦਿਨ ਨੂੰ ਆਜ਼ਾਦੀ ਦਿਵਸ ਵਜੋਂ ਨਹੀਂ, ਬਰਬਾਦੀ ਦਿਵਸ ਵਜੋਂ ਮਨਾਇਆ ਜਾਵੇ। ਬਾਕੀ ਜਿਵੇਂ ਆਪ ਜੀ ਦੀ ਮਰਜ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।